ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਲੈ ਕੇ ਆਏ ਹਾਂ ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰਾਂ ਦਾ ਪਾਰਟ ਨੰਬਰ ਦੋ। ਕੱਲ੍ਹ ਤੁਹਾਡਾ ਪਾਰਟ ਨੰਬਰ ਇੱਕ ਆ ਜਿਹੜਾ, ਉਹ ਆਪਾਂ ਅਪਡੇਟ ਕਰ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਅੱਜ ਆਪਾਂ ਕਰ ਰਹੇ ਹਾਂ ਪਾਰਟ ਨੰਬਰ ਇੱਕ, ਠੀਕ ਹੈ ਜੀ। ਬਾਕੀ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦਾ ਗਾ, ਲਿਮਟਿਡ ਸਿਲੇਬਸ ਕਰਨਾ ਚਾਹੁੰਦਾ ਗਾ, ਥੋੜ੍ਹੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਕਰਨਾ ਚਾਹੁੰਦਾ, ਠੀਕ ਹੈ ਜੀ, ਤੇ ਤਾਂ ਕਰਕੇ ਤੁਸੀਂ ਆਪਣੀ ਐਪ ਵੀ ਡਾਊਨਲੋਡ ਕਰ ਸਕਦੇ ਹੋ ਉਹਦੇ ਤੋਂ, ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਆਹ ਨੰਬਰ 'ਤੇ ਮੈਨੂੰ ਕੰਟੈਕਟ ਵੀ ਕਰ ਸਕਦੇ ਹੋ ਜੀ, ਅਠੱਤਰ ਇੱਕ ਸੌ ਅਠਤਾਲੀ ਪਚਾਸੀ ਨੌ ਸੌ ਪੰਦਰਾਂ, ਠੀਕ ਹੈ ਜੀ। ਕੰਟੈਂਟ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਤੁਹਾਨੂੰ ਮਿਲੂਗਾ, ਠੀਕ ਹੈ ਜੀ। ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਰਾਜੇ, ਤੁਸੀਂ ਕਿੰਨੀ ਕੁ ਸ਼ਿੱਦਤ ਦੇ ਨਾਲ, ਕਿੰਨੇ ਕੁ ਮਿਹਨਤ ਨਾਲ ਉਹ ਚੀਜ਼ਾਂ ਕਵਰ ਕਰਦੇ ਹੋ, ਠੀਕ ਹੈ ਜੀ। ਕਿਉਂਕਿ ਸਭ ਤੋਂ ਜ਼ਿਆਦਾ ਸਿਲੈਕਸ਼ਨਾਂ ਕਰਵਾਉਣ ਵਾਲਾ, ਸਭ ਤੋਂ ਪੁਰਾਣਾ ਚੈਨਲ ਪੰਜਾਬ ਪੁਲਿਸ ਲਈ ਆਪਣਾ ਗਾ, ਠੀਕ ਹੈ ਜੀ। ਅਤੇ ਤੁਹਾਨੂੰ ਇਹਦਾ ਕੰਟੈਂਟ ਦਾ ਸੌ ਪਰਸੈਂਟ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਇਹ ਚੀਜ਼ਾਂ ਮਿਲਣਗੀਆਂ ਜਿਹੜੀਆਂ ਮੈਂ ਕਰਵਾ ਰਿਹਾ ਹੈਗਾ, ਠੀਕ ਹੈ ਜੀ। ਜਲਦੀ ਜਲਦੀ ਜੁਆਇਨ ਕਰ ਸਕਦੇ ਹੋ। ਆਫਲਾਈਨ ਸਿਰਫ ਅੱਸੀ ਤੋਂ ਪਚਾਸੀ ਪਰਸੈਂਟ ਆਫ ਚੱਲ ਰਿਹਾ ਤੁਹਾਡੇ ਪੰਜਾਬ ਪੁਲਿਸ ਵਾਲੇ ਬੈਚ 'ਤੇ। ਚਲੋ ਜੀ, ਸਭ ਤੋਂ ਪਹਿਲਾਂ ਕਹਿੰਦੇ ਜੀ ਯੂ ਐਸ ਓਪਨ ਦੋ ਹਜ਼ਾਰ ਚੌਵੀ ਮੇਲ ਅਤੇ ਫੀਮੇਲ ਕੈਟਾਗਰੀ ਦੇ ਵਿੱਚ ਕਿਹਨੇ ਜਿੱਤਿਆ? ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਰਾਜੇ, ਇਹ ਚਾਰ ਮੈਚ ਹੁੰਦੇ ਆ ਆਪਣੇ। ਸਭ ਤੋਂ ਪਹਿਲਾਂ ਹੁੰਦਾ ਯੂ ਐਸ ਓਪਨ, ਦੂਜਾ ਹੁੰਦਾ ਫਰੈਂਚ ਓਪਨ, ਤੀਸਰਾ ਹੁੰਦਾ ਵਿੰਬਲਡਨ ਅਤੇ ਚੌਥਾ ਹੁੰਦਾ ਆਸਟ੍ਰੇਲੀਆ ਓਪਨ। ਇਹ ਚਾਰ ਹੁੰਦੇ ਆ ਸੋਹਣਿਓ, ਠੀਕ ਹੈ ਜੀ। ਇਹਨਾਂ ਦੇ ਵਿੱਚ ਸਭ ਤੋਂ ਪੁਰਾਣਾ ਹੈਗਾ ਗਾ ਵਿੰਬਲਡਨ, ਇਹ ਉੱਨੀ ਸੌ ਸਤਾਸੀ ਦੇ ਵਿੱਚ ਸੀ ਸਭ ਤੋਂ ਪੁਰਾਣਾ। ਜੇਕਰ ਤੁਹਾਡੇ ਤੋਂ ਪੁੱਛ ਲੈਣ ਤਾਂ ਤੁਸੀਂ ਕਹਿ ਦੇਣਾ ਜੀ ਵਿੰਬਲਡਨ ਹੈਗਾ। ਲਾਈਨੋਵਾਰ ਯਾਦ ਕਰਨਾ ਗਾ। ਪਹਿਲ 'ਤੇ ਇਹ ਹੁੰਦਾ ਸਾਲ ਦੀ ਸ਼ੁਰੂਆਤ ਦੇ ਵਿੱਚ, ਦੂਜੇ ਭਾਗ ਦੇ ਵਿੱਚ ਇਹ ਹੁੰਦਾ ਗਾ, ਤੀਸਰੇ ਭਾਗ ਦੇ ਵਿੱਚ ਇਹ ਹੁੰਦਾ ਗਾ ਅਤੇ ਚੌਥੇ ਭਾਗ ਦੇ ਵਿੱਚ ਇਹ ਹੁੰਦਾ। ਲਾਈਨੋਵਾਰ ਨਾਮ ਯਾਦ ਕਰਨਾ ਕੀ ਬਸ ਐਂ ਕਹਿ ਦੇਣਗੇ ਫਰੈਂਚ ਓਪਨ ਅਤੇ ਆਸਟ੍ਰੇਲੀਆ ਓਪਨ ਦੇ ਵਿਚਕਾਰ ਕਿਹੜਾ ਹੁੰਦਾ ਗਾ, ਯੂ ਐਸ ਓਪਨ ਅਤੇ ਵਿੰਬਲਡਨ ਦੇ ਵਿਚਕਾਰ ਕਿਹੜਾ ਹੁੰਦਾ ਗਾ, ਜਾਂ ਤੁਹਾਨੂੰ ਪੁੱਛ ਸਕਦਾ ਸਭ ਤੋਂ ਪੁਰਾਣਾ ਕਿਹੜਾ ਹੈਗਾ, ਕੋਈ ਵੀ ਪੁੱਛ ਸਕਦੇ ਆ ਜੀ, ਠੀਕ ਹੈ ਜੀ, ਤਾਂ ਦੱਸ ਦੇਣਾ ਗਾ। ਅਤੇ ਜਿਹੜੇ ਆਹ ਰਾਜੇ, ਇਹ ਦੋਨੇ ਹਾਰਡ ਕੋਰਟ 'ਤੇ ਹੁੰਦੇ ਆ, ਇਹ ਜ਼ਿਆਦਾ ਪੁੱਛੇ ਜਾਂਦਾ, ਇਹ ਹਾਰਡ ਕੋਰਟ 'ਤੇ ਖੇਡੇ ਜਾਂਦੇ ਆ, ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਓਕੇ ਜੀ। ਅਤੇ ਇੱਕ ਗਰਾਸ 'ਤੇ, ਇੱਕ ਕਲੇ 'ਤੇ, ਠੀਕ ਹੈ ਜੀ। ਚਲੋ ਹੁਣ ਇਹ ਕਹਿੰਦੇ ਯੂ ਐਸ ਓਪਨ ਜਿੱਤਿਆ ਕਿਹਨੇ ਹੈ? ਸਭ ਤੋਂ ਪਹਿਲਾਂ ਗੱਲ ਸੁਣੋ, ਸਭ ਤੋਂ ਪਹਿਲਾਂ ਸਾਲ ਦੀ ਸ਼ੁਰੂਆਤ ਦੇ ਵਿੱਚ ਕਿਹੜਾ ਹੁੰਦਾ? ਯੂ ਐਸ ਓਪਨ ਹੁੰਦਾ। ਇਹ ਜਿੱਤਿਆ ਜੀ ਜੈਨਿਕ ਅਤੇ ਇਰਾਨਾ ਨੇ।
ਠੀਕ ਹੈ ਜੀ, ਇਹ ਜਿੱਤਿਆ। ਹੁਣ ਜਿਹੜਾ ਜੀ ਦੂ ਸੈਕਿੰਡ ਨੰਬਰ ਆਪਸ਼ਨ ਪਈ ਹੈ ਜੀ, ਇਹ ਜਿੱਤਿਆ ਫਰੈਂਚ ਓਪਨ। ਫਰੈਂਚ ਓਪਨ ਕਿਹਨੇ ਜਿੱਤਿਆ ਜੀ? ਕਾਰ ਤੇ ਈਗਾ ਨੇ ਜਿੱਤਿਆ ਹੈਗਾ। ਇਸ ਤੋਂ ਬਾਅਦ ਤੀਜੇ ਨੰਬਰ ਤੇ ਕਿਹੜਾ ਹੁੰਦਾ ਜੀ? ਵਿੰਬਲਡਨ ਹੁੰਦਾ ਹੈਗਾ। ਵਿੰਬਲਡਨ ਕਿਹਨੇ ਜਿੱਤਿਆ ਜੀ? ਕਾਰ ਤੇ ਬਾਰਬੋਰਾ ਨੇ। ਤੇ ਜਿਹੜਾ ਚੌਥਾ ਹੈਗਾ, ਠੀਕ ਹੈ ਜੀ, ਜਿਹੜਾ ਲਾਸਟ ਤੇ ਹੁੰਦਾ ਆਸਟ੍ਰੇਲੀਆ ਓਪਨ, ਇਹ ਉਹਨਾਂ ਨੇ ਜਿੱਤਿਆ ਜਿਨ੍ਹਾਂ ਨੇ ਪਹਿਲਾਂ ਜਿੱਤਿਆ। ਤਾਂ ਜੇਕਰ ਤੁਹਾਨੂੰ ਇੱਥੇ ਯੂ ਐਸ ਓਪਨ ਲਿਖ ਦਿੰਦੇ, ਯੂ ਐਸ ਓਪਨ ਦਾ ਮਤਲਬ ਅਮਰੀਕਾ ਵਾਲਾ, ਜਾਂ ਤੁਹਾਨੂੰ ਆਸਟ੍ਰੇਲੀਆ ਲਿਖ ਦੇਣ, ਠੀਕ ਹੈ ਜੀ, ਇਹ ਦੋਨੇ ਹੀ ਜੈਨਿਕ ਤੇ ਇਰਾਨਾ ਨੇ ਜਿੱਤੇ ਆ। ਇਹ ਗੱਲ ਯਾਦ ਰੱਖਣੀ ਹੈ। ਜੇ ਇੱਥੇ ਤੁਹਾਨੂੰ ਯੂ ਐਸ ਦੇ ਨਾਲ ਲਿਖ ਦੇਣ ਆਸਟ੍ਰੇਲੀਆ, ਤਾਂ ਆਸਟ੍ਰੇਲੀਆ ਵੀ ਇਹਨਾਂ ਨੇ ਜਿੱਤਿਆ ਤੇ ਯੂ ਐਸ ਓਪਨ ਵੀ। ਤਾਂ ਇਹ ਕੰਮ ਤੁਹਾਡਾ ਸੌਖਾ ਹੋ ਗਿਆ। ਪਹਿਲਾ ਤੇ ਲਾਸਟ ਵਾਲਾ ਇਹਨਾਂ ਨੇ ਜਿੱਤਿਆ, ਵਿਚਕਾਰਲੇ ਜਿਹੜੇ ਉਹ ਅਲੱਗ-ਅਲੱਗ ਬੰਦੇ ਨੇ ਜਿੱਤੇ ਆ। ਉਹਦੇ ਚੋਂ ਕਾਰ ਨੇ ਜਿੱਤੇ ਆ ਦੋ, ਤੀਜਾ ਤੇ ਚੌਥਾ ਬੰਦਿਆਂ ਦੇ ਵਿੱਚੋਂ, ਤੇ ਫੀਮੇਲ ਦੇ ਵਿੱਚੋਂ ਇਹਨਾਂ ਨੇ ਜਿੱਤਿਆ ਹੈਗਾ। ਠੀਕ ਹੈ ਜੀ, ਇਹ ਚੀਜ਼ ਚੰਗੀ ਤਰ੍ਹਾਂ ਯਾਦ ਕਰ ਲੈਣੀ ਹੈ ਤੁਸੀਂ, ਕਿਸੇ ਬੱਚੇ ਨੇ ਇਹ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਚਲੋ ਜੀ, ਇਸ ਤੋਂ ਬਾਅਦ ਬ੍ਰਿਕਸ। ਬ੍ਰਿਕਸ ਰਾਜੇ ਪਹਿਲਾਂ ਪੰਜ ਦੇਸ਼ਾਂ ਦਾ ਸਮੂਹ ਹੁੰਦਾ ਸੀ। ਬੀ ਤੇ ਬ੍ਰਾਜ਼ੀਲ, ਆਰ ਤੇ ਰਸ਼ੀਆ, ਆਈ ਤੇ ਇੰਡੀਆ, ਸੀ ਤੇ ਚਾਈਨਾ, ਐਸ ਤੇ ਸਾਊਥ ਅਫਰੀਕਾ। ਦੋ ਹਜ਼ਾਰ ਚੌਵੀ ਦੀ ਮੀਟਿੰਗ ਹੋਈ ਹੈ। ਕਹਿੰਦੇ ਦੋ ਹਜ਼ਾਰ ਚੌਵੀ ਦੀ ਮੀਟਿੰਗ ਦੀ ਕਿਹੜੀ ਸਿਟੀ ਦੇ ਵਿੱਚ ਹੋਈ ਹੈ? ਇਹ ਹੋਈ ਹੈ ਜੀ ਰਸ਼ੀਆ ਦੇ ਵਿੱਚ। ਇਹ ਕਿੱਥੇ ਹੋਈ ਹੈ? ਰਸ਼ੀਆ ਦੇ ਵਿੱਚ। ਬੱਚੇ ਕਹਿਣਗੇ ਰਸ਼ੀਆ ਦਾ ਹੈ ਨਹੀਂ ਜੀ, ਰਸ਼ੀਆ ਦਾ ਕਜ਼ਾਨ ਸ਼ਹਿਰ ਹੈ, ਉੱਥੇ ਹੋਈ ਹੈ ਜੀ ਇਹ ਮੀਟਿੰਗ ਇਹਦੀ ਬ੍ਰਿਕਸ ਦੀ। ਇਹ ਹੋਈ ਹੈ ਦੋ ਹਜ਼ਾਰ ਚੌਵੀ ਦੀ। ਹੁਣ ਆਪਾਂ ਤੋਂ ਦੋ ਹਜ਼ਾਰ ਪੱਚੀ ਦੀ ਪੁੱਛਣਗੇ ਜਾਂ ਦੋ ਹਜ਼ਾਰ ਤੇਈ ਦੀ ਵੀ ਪੁੱਛਣਗੇ। ਦੋ ਹਜ਼ਾਰ ਤੇਈ ਦੀ ਜਿਹੜੀ ਹੋਈ ਹੈ, ਇਹ ਹੋਈ ਹੈ ਜੀ ਸਾਊਥ ਅਫਰੀਕਾ ਦੇ ਵਿੱਚ। ਤੇ ਦੋ ਹਜ਼ਾਰ ਪੱਚੀ ਦੀ ਕਿੱਥੇ ਹੋਈ ਹੋਣੀ ਹੈ ਜੀ? ਬ੍ਰਾਜ਼ੀਲ ਦੇ ਵਿੱਚ। ਠੀਕ ਹੈ ਜੀ, ਇਹ ਦੋਨੇ ਚੀਜ਼ਾਂ ਨਾਲ ਲੈ ਕੇ ਚੱਲਣੀਆਂ ਤੁਸੀਂ। ਠੀਕ ਹੈ ਜੀ, ਤੇ ਇਹ ਚੌ ਇਹ ਸੋਲ੍ਹਵੀਂ ਹੈ ਦੋ ਹਜ਼ਾਰ ਚੌਵੀ ਵਾਲੀ, ਤੇ ਇਹ ਜੇ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਹੈ, ਪੰਦਰਵੀਂ ਹੋਊਗੀ, ਤੇ ਆਹ ਸੋਲ੍ਹਵੀਂ ਹੋਊਗੀ, ਆਹ ਸਤਾਰ੍ਹਵੀਂ ਹੋਊਗੀ। ਇਹਨਾਂ ਨਾਲ ਚੀਜ਼ਾਂ ਵੀ ਤੁਸੀਂ ਯਾਦ ਰੱਖਣੀਆਂ ਹੈਗੀਆਂ। ਠੀਕ ਹੈ ਜੀ, ਜਿਹੜਾ ਸਭ ਤੋਂ ਪਹਿਲਾ ਸੈਸ਼ਨ ਹੋਇਆ ਸੀ ਫਸਟ ਇਹਦਾ ਬ੍ਰਿਕਸ ਦਾ, ਠੀਕ ਹੈ ਜੀ, ਇਹ ਕਦੋਂ ਹੋਇਆ ਸੀਗਾ? ਇਹ ਰਸ਼ੀਆ ਦੇ ਵਿੱਚ ਹੋਇਆ ਸੀਗਾ ਦੋ ਹਜ਼ਾਰ ਨੌ ਦੇ ਵਿੱਚ। ਤੇ ਬ੍ਰਿਕਸ ਬਣੀ ਕਦੋਂ ਸੀ? ਬਣੀ ਦਾ ਬ੍ਰਿਕਸ ਦੋ ਹਜ਼ਾਰ ਛੇ ਦੇ ਵਿੱਚ ਸੀ। ਜਿਹੜਾ ਪਹਿਲਾ ਸੈਸ਼ਨ ਹੋਇਆ ਸੀ ਦੋ ਹਜ਼ਾਰ ਨੌ ਦੇ ਵਿੱਚ ਰਸ਼ੀਆ ਦੇ ਵਿੱਚ ਹੋਇਆ ਸੀ ਇਹਦਾ। ਠੀਕ ਹੈ ਜੀ, ਇਹਦੀ ਯਾਦ ਰੱਖਣੀ। ਬਾਕੀ ਦੋ ਹਜ਼ਾਰ ਚੌਵੀ ਦਾ ਥੀਮ ਜ਼ਰੂਰ ਯਾਦ ਕਰ ਲਿਓ। ਦੋ ਹਜ਼ਾਰ ਚੌਵੀ ਦਾ ਥੀਮ ਲਿਖ ਲਓ ਜੀ, ਜਾਂ ਲਿਖਿਆ ਹੋਇਆ ਥੱਲੇ? ਲਿਖਿਆ ਨਹੀਂ ਹੈਗਾ, ਸਕਿਪ ਹੋ ਗਿਆ ਹੈ ਨਾ। ਥੀਮ ਤੋਂ ਪ੍ਰਸ਼ਨ ਬਹੁਤ ਪਾਉਣੇ ਆ। Strengthening Multilateralism for Just Global Development and Security। ਠੀਕ ਹੈ ਜੀ, ਥੀਮ ਜ਼ਰੂਰ ਯਾਦ ਕਰ ਲਿਓ।
ਹੁਣ ਚੱਲਦੇ ਹਾਂ ਆਪਾਂ ਅਗਲੇ ਤੇ। ਕਹਿੰਦੇ ਜੀ ਆਪਣੀ B T O, World Trade Organization ਹੈ ਜਿਹੜੀ, ਠੀਕ ਹੈ ਜੀ, ਇਹਦਾ ਹੈੱਡਕੁਆਟਰ ਕਿੱਥੇ ਹੈ ਜੀ? ਸਵਿਟਜ਼ਰਲੈਂਡ ਦੇ ਜਨੇਵਾ ਦੇ ਵਿੱਚ ਇਹਦਾ ਹੈੱਡਕੁਆਟਰ ਹੈ। ਦੂਸਰੀ ਵਾਰ ਇਹਦਾ ਫਿਰ ਡੀ ਜੀ ਲਾਤਾ ਜੀ। ਦੂਸਰੀ ਵਾਰ ਇਹਨਾਂ ਦੇ ਵਿੱਚ ਇਹਨਾਂ ਕਿਹਨੂੰ ਡੀ ਜੀ ਲਾਤਾ ਜੀ? ਇਹ ਲਾਤਾ ਜੀ ਨਜੋਮੀ ਨਗੋਜੀ ਓਕੋਨੋਜੋ ਅਵੇਲਾ ਨੂੰ। ਦੁਬਾਰੇ ਫਿਰ ਇਹਨਾਂ ਨੇ ਕੀ ਲਾਤਾ? ਡਾਇਰੈਕਟਰ ਜਨਰਲ ਲਾਤਾ। ਪਹਿਲਾਂ ਵੀ ਇਹ ਸੀ, ਦੁਬਾਰੇ ਵੀ ਇਸ ਨੂੰ ਲਾਤਾ। ਠੀਕ ਹੈ ਜੀ, ਚਲੋ ਅਗਲੇ ਤੇ ਚੱਲਦੇ ਹਾਂ। ਕਹਿੰਦੇ ਜੀ ਰਤਨਾਪਲੀ ਸੈਂਚੁਰੀ ਹੈ ਜਿਹੜੀ, ਠੀਕ ਹੈ ਜੀ, ਇਹਨੂੰ ਟਾਈਗਰ ਰਿਜ਼ਰਵ ਘੋਸ਼ਿਤ ਕਰਤਾ। ਇਹ ਕਿੱਥੇ ਹੈਗੀ ਜੀ? ਠੀਕ ਹੈ ਜੀ, ਰਤਨਾਪਲੀ ਇਹ ਮੱਧ ਪ੍ਰਦੇਸ਼ ਦੇ ਵਿੱਚ ਹੈਗੀ। ਮੱਧ ਪ੍ਰਦੇਸ਼ ਦੀਆਂ ਹੋਰ ਵੀ ਮਹੱਤਵਪੂਰਨ ਹੈ ਜੀ, ਪੰਨਾ, ਪੈਂਚ, ਦੁਰਗਾਵਤੀ, ਸੰਜੇ। ਠੀਕ ਹੈ ਜੀ, ਇਹ ਇੰਪੋਰਟੈਂਟ ਇੰਪੋਰਟੈਂਟ ਹੈ ਜਿਹੜੀਆਂ ਇਹਨਾਂ ਹੈਗੀਆਂ, ਜ਼ਰੂਰ ਯਾਦ ਕਰ ਲੈਣੀ ਹੈ। ਤੇ ਕਿੰਨੇ ਨੰਬਰ ਦੀ ਬਣੀ ਹੈ ਜੀ? ਇਹ ਬਣੀ ਹੈ ਸਤਵੰਜਵੇਂ ਨੰਬਰ ਦੀ। ਨੰਬਰ ਵੀ ਜ਼ਰੂਰ ਪੁੱਛ ਸਕਦੇ ਤੁਹਾਨੂੰ ਕਿ ਸਤਵੰਜਵੇਂ ਨੰਬਰ ਦੀ ਕਿਹੜੀ ਟਾਈਗਰ ਰਿਜ਼ਰਵ ਬਣੀ ਹੈ, ਉੱਥੇ ਰਤਨਾਪਲੀ ਆਊਗਾ। ਜੇ ਪੁੱਛ ਲਿਆ ਕਿੱਥੇ ਹੈ, ਫਿਰ ਆਪਣਾ ਆਨਸਰ ਆਊਗਾ ਮੱਧ ਪ੍ਰਦੇਸ਼। ਠੀਕ ਹੈ ਜੀ, ਚਲੋ ਸਭ ਤੋਂ ਇੱਥੇ ਇਹਨੂੰ ਸਲੀਪਿੰਗ, ਮੱਧ ਪ੍ਰਦੇਸ਼ ਦਾ ਇੱਕ ਨਾਮ ਹੋਰ ਹੈਗਾ ਸਲੀਪਿੰਗ ਸਟੇਟ ਆਫ ਇੰਡੀਆ, ਸੁੱਤਾ ਹੋਇਆ ਦੇਸ਼। ਕਿਉਂ? ਕਿਉਂਕਿ ਇੱਥੇ ਜੀ ਸਭ ਤੋਂ ਜ਼ਿਆਦਾ ਜੰਗਲ ਹੈਗੇ ਅਤੇ ਸਭ ਤੋਂ ਵੱਧ ਟਾਈਗਰ ਵੀ ਇੱਥੇ ਹੀ ਹੈ। ਠੀਕ ਹੈ, ਸਭ ਤੋਂ ਵੱਧ ਜੰਗਲ ਵੀ ਇੱਥੇ ਹੈ। ਇਸ ਤੋਂ ਬਾਅਦ ਅਗਲਾ ਕਹਿੰਦੇ ਜੇਕਰ ਦੋ ਹਜ਼ਾਰ ਚੌਵੀ ਦੀ ਆਪਾਂ ਆਕਸਫੋਰਡ ਡਿਕਸ਼ਨਰੀ ਹੈ ਜੇ ਉਹ ਚੱਕੀਏ ਤਾਂ ਵਰਡ ਆਫ the year ਕਿਹਨੂੰ ਚੱਕਿਆ ਗਿਆ ਇਹਨਾਂ ਨੇ? ਵਰਡ ਆਫ the year ਮਤਲਬ ਕਿ ਸਾਲ ਦੇ ਵਿੱਚ ਜਿਹੜੇ ਸ਼ਬਦ ਦੀ ਸਭ ਤੋਂ ਵੱਧ ਵਰਤੋਂ ਕੀਤੀ ਗਈ ਹੈ ਆਕਸਫੋਰਡ ਯੂਨੀਵਰਸਿਟੀ ਦੇ ਅਨੁਸਾਰ ਦੋ ਹਜ਼ਾਰ ਚੌਵੀ ਦਾ ਉਹ ਕਿਹੜਾ ਸ਼ਬਦ ਹੈਗਾ? ਹੁਣ ਇਹ ਨਾ ਕਹਿ ਦਿਓ ਕਿ ਪੰਜਾਬੀ 'ਚ ਲਿਖ ਦਿਓ ਜੀ, ਇਹ ਤੁਹਾਨੂੰ ਇਸ ਤਰ੍ਹਾਂ ਹੀ ਯਾਦ ਕਰਨਾ ਪਊਗਾ। ਇਹ ਸ਼ਬਦ ਹੈਗਾ ਜੀ ਆਪਣਾ ਬ੍ਰੇਨ ਰੂਟ। ਕਿਹੜਾ ਜੀ? ਬ੍ਰੇਨ ਰੂਟ ਹੈਗਾ। ਆਕਸਫੋਰਡ ਯੂਨੀਵਰਸਿਟੀ ਨੇ ਕਿਹਾ ਹੈਗਾ ਕਿ ਭਾਈ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸ਼ਬਦ ਵਰਤਿਆ ਗਿਆ ਹੈਗਾ ਉਹ ਇਹ ਵਾਲਾ ਵਰਤਿਆ ਗਿਆ ਹੈਗਾ ਆਕਸਫੋਰਡ ਡਿਕਸ਼ਨਰੀ ਦੇ ਅਨੁਸਾਰ। ਇਸ ਤੋਂ ਬਾਅਦ ਅਗਲਾ ਜੀ ਕਹਿੰਦੇ ਜੀ ਮਹਾਰਾਸ਼ਟਰ ਦਾ ਸੀ ਐਮ ਕਿਹਨੂੰ ਬਣਾਤਾ ਜੀ? ਮਹਾਰਾਸ਼ਟਰ ਦਾ ਸੀ ਐਮ ਇਹਨਾਂ ਦੇ ਵਿੱਚੋਂ ਕਿਸ ਨੂੰ ਚੁਣਿਆ ਗਿਆ ਹੈਗਾ, ਇਹ ਤੁਹਾਨੂੰ ਦੱਸਣਾ ਪਊਗਾ। ਕਿਹਨੂੰ ਚੁਣਿਆ ਗਿਆ ਜੀ? ਇਹ ਚੁਣਿਆ ਗਿਆ ਜੀ ਦਵਿੰਦਰ ਫੜਨਵੀਸ ਨੂੰ। ਠੀਕ ਹੈ ਜੀ, ਦਵਿੰਦਰ ਹੀ ਯਾਦ ਕਰ ਲਓ, ਸਾਰਾ ਨਾਂ ਯਾਦ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਠੀਕ ਹੈ ਜੀ, ਇੱਥੇ ਦਾ ਥੋੜ੍ਹਾ ਇੱਥੇ ਸਪੈਲਿੰਗ ਦੇ ਵਿੱਚ ਮਿਸਟੇਕ ਹੋਈ ਹੋਈ ਹੈਗੀ। ਠੀਕ ਹੈ ਜੀ, ਫਰਨਾਂਡਿਸ ਕਹਿੰਦੇ ਆ ਇਹਨਾਂ ਨੂੰ। ਠੀਕ ਹੈ ਜੀ, ਫੜਨਵੀਸ ਨਹੀਂ ਹੈਗਾ, ਤੇ ਦਵਿੰਦਰ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲਾ ਕਹਿੰਦੇ ਹਰ ਸਾਲ ਪੰਜ ਦਸੰਬਰ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈਗਾ? ਤਾਂ ਪੰਜ ਨੂੰ ਆਪਾਂ ਇਹ ਵੀ ਪਾ ਦਿੰਦੇ ਹਾਂ ਰਾਜੇ, ਐਂ ਤੋਂ ਯਾਦ ਕਰ ਲਿਓ, ਵਰਲਡ ਸੋਇਲ ਦਿਵਸ।
ਸੋ ਉੱਥੋਂ ਡਾਇਰੈਕਟ ਪੁੱਛਿਆ ਜਾਊਗਾ ਕਿ ਵਰਲਡ ਸੋਇਲ ਡੇ ਕਿਸ ਦਿਨ ਮਨਾਇਆ ਜਾਂਦਾ? ਪੰਜ ਦਸੰਬਰ ਨੂੰ। ਜਾਂ ਤੋਂ ਇਹ ਪੁੱਛਣਗੇ ਪੰਜ ਦਸੰਬਰ ਨੂੰ ਕਿਹੜਾ ਮਨਾਇਆ ਜਾਂਦਾ ਹੈਗਾ। ਤੁਸੀਂ ਯਾਦ ਕਰ ਲਿਓ, ਜਿਹੜੀ ਐਸ ਆਰ ਆ ਜੀ ਉਹ ਪੰਜ ਅੱਗੋਂ ਪੈਂਦੀ ਹੈ, ਠੀਕ ਹੈ। ਐਂ ਤੁਹਾਨੂੰ ਯਾਦ ਕਰਨਾ ਸੌਖਾ ਹੋ ਜਾਊਗਾ। ਤੇ ਥੀਮ ਇਹਦੇ ਜ਼ਰੂਰ ਯਾਦ ਕਰ ਲਿਓ। ਦੋ ਹਜ਼ਾਰ ਚੌਵੀ ਦਾ ਜਿਹੜਾ ਥੀਮ ਹੈ, ਇਹਦਾ ਹੈਗਾ Caring the soil, measure, monitor and manage। ਤੇ ਦੋ ਹਜ਼ਾਰ ਚੌਵੀ ਦਾ ਥੀਮ ਕੀ ਸੀ? ਇੱਥੇ ਤੇਈ ਦਾ ਥੀਮ ਹੈ ਇਹ, ਇਹ ਤੇਈ ਦਾ, ਉਹ ਚੌਵੀ ਦਾ। Soil and water a source of life, ਠੀਕ ਹੈ ਜੀ। Soil and water a source of life, ਇਹ ਦੋਨੇ ਥੀਮ ਯਾਦ ਕਰਨੇ ਆ। ਇਸ ਤਰ੍ਹਾਂ ਹੀ ਪੁੱਛਦਾ ਰਾਜੇ। ਫਿਰ ਤੁਸੀਂ ਕਹਿੰਦੇ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰ ਪਾਤੇ। ਆਪਾਂ ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰਾਂ ਦੇ ਵਿੱਚ ਦੋ ਹਜ਼ਾਰ ਤੇਈ ਦੀ ਵੀ ਨਾਲ ਰਿਲੇਟ ਕਰਦੇ ਜਾ ਰਹੇ ਹਾਂ। ਇੰਨਾ ਤੁਹਾਨੂੰ ਮੈਂ ਕਹਿ ਰਿਹਾ ਰਾਜੇ, ਤੁਹਾਡਾ ਇਹ ਮੈਂ ਵੀਹ ਤਰੀਕ ਤੱਕ, ਬਾਈ ਤਰੀਕ ਤੱਕ ਇਹ ਸਾਰੀ ਕੰਪਲੀਟ ਕਰਵਾ ਦੂੰਗਾ, ਠੀਕ ਹੈ। ਤੇ ਪੜ੍ਹੋ ਡੇਲੀ। ਵੀਹ ਵੀ ਮੈਂ ਤਾਂ ਹੀ ਕਰਵਾ ਰਿਹਾ ਹੈਗਾ ਕਿ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਪੈ ਜਾਣਗੀਆਂ। ਮੈਂ ਵੀਡੀਓ ਦਾ ਮੈਰਾਥਨ ਵੀ ਬਣਾ ਸਕਦਾ ਗਾ। ਮੈਰਾਥਨ ਵੀਡੀਓ ਦੇ ਕਾਰਨ ਤੁਹਾਨੂੰ, ਕਿਉਂਕਿ ਆਪਣੇ ਕੋਲ ਟਾਈਮ ਹੈਗਾ ਹਜੇ, ਜੇ ਮੈਰਾਥਨ ਵੀਡੀਓ ਪਾਤੀ ਤਾਂ ਤੋਂ ਨਹੀਂ ਰਿਪੀਟ ਹੋਣੀ, ਨਾ ਹੀ ਮੈਥੋਂ ਇੰਨੀ ਚੰਗੀ ਤਰ੍ਹਾਂ ਪੜ੍ਹਾਇਆ ਜਾਣਾ ਜਿੰਨਾ ਮੈਂ ਹੁਣ ਇਕੱਲੀ ਇਕੱਲੇ ਪ੍ਰਸ਼ਨ ਤੇ ਤੁਹਾਨੂੰ ਗੌਰ ਕਰਕੇ ਪੜ੍ਹਾ ਰਿਹਾ ਹੈਗਾ। ਇੰਨੀ ਚੰਗੀ ਤਰ੍ਹਾਂ ਮੈਂ ਨਹੀਂ ਪੜ੍ਹਾ ਸਕਦਾ ਉਹਦੇ 'ਚ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ, ਵਰਲਡ ਏਡਜ਼ ਡੇ ਦੋ ਹਜ਼ਾਰ ਚੌਵੀ ਦਾ ਥੀਮ ਕੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਪਊਗਾ ਕਿ ਵਰਲਡ ਏਡਜ਼ ਡੇ ਮਨਾਇਆ ਕਦੋਂ ਜਾਂਦਾ। ਇਹ ਮਨਾਇਆ ਜਾਂਦਾ ਜੀ ਇੱਕ ਦਸੰਬਰ ਨੂੰ। ਇਹਦਾ ਥੀਮ ਕੀ ਹੈ ਜੀ? ਤਾਂ ਥੀਮ ਇਹਦਾ ਯਾਦ ਕਰ ਲਓ, ਦੋ ਹਜ਼ਾਰ ਚੌਵੀ ਦਾ ਥੀਮ ਇਹਦਾ ਹੈਗਾ ਹੈਗਾ ਆਪਣਾ Take the right path, my health my right। ਇਹਦਾ ਹੋ ਗਿਆ ਜੀ ਦੋ ਹਜ਼ਾਰ ਚੌਵੀ ਦਾ ਥੀਮ। ਜੇ ਦੋ ਹਜ਼ਾਰ ਤੇਈ ਦਾ ਥੀਮ ਪੁੱਛਦੇ ਆ, ਉਹ ਹੈਗਾ ਆਪਣਾ ਇਹ ਵਾਲਾ, ਲੈਟ ਕਮਿਊਨਿਟੀ ਲੀਡ, ਠੀਕ ਹੈ ਜੀ। ਲੈਟ ਕਮਿਊਨਿਟੀ ਲੀਡ, ਇਹ ਦੋ ਹਜ਼ਾਰ ਤੇਈ ਦਾ ਥੀਮ ਹੈ, ਦੋ ਹਜ਼ਾਰ ਚੌਵੀ ਦਾ ਥੀਮ ਹੈ। ਤੇ ਮਨਾਇਆ ਕਦੋਂ ਜਾਂਦਾ? ਇੱਕ ਦਸੰਬਰ ਨੂੰ ਮਨਾਇਆ ਜਾਂਦਾ ਹਰ ਸਾਲ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਸਿਨਵੈਕਸ, ਠੀਕ ਹੈ ਜੀ, ਸਿਨਵੈਕਸ ਇਹ ਜਿਹੜੀ ਐਕਸਰਸਾਈਜ਼ ਹੈ, ਇਹ ਦੋ ਦੇਸ਼ਾਂ ਵਿਚਕਾਰ ਕੀਤੀ ਜਾਂਦੀ ਹੈ। ਪਹਿਲਾ ਐਡੀਸ਼ਨ ਹੋਇਆ ਇਸ ਬਾਰੇ ਇਹਦਾ। ਮਿਲਟਰੀ ਐਕਸਰਸਾਈਜ਼ ਹੈ ਕਿ ਕਿਹੜੇ ਕਿਹੜੇ ਦੇਸ਼ਾਂ ਦੇ ਵਿਚਕਾਰ ਹੁੰਦੀ ਹੈ। ਦੇਖੋ, ਨਾਂ ਤੋਂ ਹੀ ਪਤਾ ਹੋਣ ਲੱਗਦਾ, I N ਦਾ ਮਤਲਬ ਇੰਡੀਆ, ਬੀ ਦਾ ਮਤਲਬ ਬਾਇਲੈਟਰਲ, ਠੀਕ ਹੈ ਜੀ। ਇਹਦਾ ਮਤਲਬ ਬਾਇਲੈਟਰਲ, ਬੀ ਏ ਦਾ ਮਤਲਬ, ਐਕਸ ਦਾ ਮਤਲਬ ਐਕਸਰਸਾਈਜ਼। ਇਹ ਹੁੰਦੀ ਹੈ ਜੀ ਆਪਣੀ ਇੰਡੀਆ ਤੇ ਕੰਬੋਡੀਆ ਦੇ ਵਿਚਕਾਰ। ਇੰਡੀਆ ਤੇ ਕੰਬੋਡੀਆ ਦੇ ਵਿਚਕਾਰ ਪਹਿਲਾ ਐਡੀਸ਼ਨ ਹੋਇਆ ਦੋ ਹਜ਼ਾਰ ਚੌਵੀ ਦੇ ਵਿੱਚ ਇਹਦਾ, ਠੀਕ ਹੈ ਜੀ। ਇੰਡੀਆ ਤੇ ਇੱਥੇ ਗਲਤ ਲਿਖਿਆ ਹੋਇਆ ਜੀ, ਇੰਡੋਨੇਸ਼ੀਆ ਦੇ ਨਾਲ ਨਹੀਂ ਹੋਈ ਇਹ, ਇੰਡੀਆ ਤੇ ਕੰਬੋਡੀਆ ਦੇ ਨਾਲ ਹੋਈ ਹੈ। ਕੱਲ੍ਹ ਵਾਲੀ 'ਚ ਵੀ ਇੱਕ ਮਿਸਟੇਕ ਸੀ, ਅੱਜ ਵਾਲੀ 'ਚ ਵੀ ਇੱਕ ਮਿਸਟੇਕ ਹੈ। ਜਿੱਥੇ ਤੁਹਾਨੂੰ ਸੌ ਪੀ ਡੀ ਐਫ ਮੈਂ ਇਕੱਠਾ ਅਪਡੇਟ ਕਰੂੰਗਾ ਨਾ, ਸੌ ਐਮ ਸੀ ਇਹਦਾ, ਤੇ ਉਹਦੇ ਤੁਸੀਂ ਉਹਦੇ ਤੁਹਾਨੂੰ ਮੈਂ ਸਾਰੀ ਕਰੈਕਸ਼ਨ ਕਰਕੇ ਦੇ ਦੂੰਗਾ। ਆਹ ਪ੍ਰਸ਼ਨ ਮੈਨੂੰ ਨਹੀਂ ਲੱਗਦਾ ਕਿ ਕੋਈ ਪੇਪਰ ਇਹੋ ਜਿਹਾ ਹੋਇਆ ਹੋਵੇ ਜਿਹਦੇ ਵਿੱਚ ਇਹਨਾਂ ਨੇ ਆਹ ਪ੍ਰਸ਼ਨ ਨਾ ਪਾਇਆ ਹੋਵੇ। ਕਹਿੰਦੇ ਜੀ ਹੌਰਨਬਿਲ ਫੈਸਟੀਵਲ ਦੋ ਹਜ਼ਾਰ ਚੌਵੀ ਦਾ, ਹੌਰਨਬਿਲ ਫੈਸਟੀਵਲ ਕਿੱਥੇ ਮਨਾਇਆ ਜਾਂਦਾ? ਸਭ ਤੋਂ ਜ਼ਿਆਦਾ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਜਾਣ ਵਾਲਾ ਪ੍ਰਸ਼ਨ ਹੈ ਇਹ। ਇਹ ਮਨਾਇਆ ਜਾਂਦਾ ਜੀ ਨਾਗਾਲੈਂਡ। ਤੇ ਨਾਗਾਲੈਂਡ ਦੀ ਰਾਜਧਾਨੀ ਕੀ ਹੈ ਜੀ? ਕੈਪੀਟਲ ਕੀ ਹੈ ਨਾਗਾਲੈਂਡ ਦੀ? ਕੋਹੀਮਾ। ਤੇ ਨਾਗਾਲੈਂਡ ਦੀ ਆਫੀਸ਼ੀਅਲ ਲੈਂਗੁਏਜ ਕੀ ਹੈ? ਜਿਵੇਂ ਆਪਣੀ ਆਫੀਸ਼ੀਅਲ ਲੈਂਗੁਏਜ ਪੰਜਾਬੀ ਹੈ, ਨਾਗਾਲੈਂਡ ਦੀ ਆਫੀਸ਼ੀਅਲ ਲੈਂਗੁਏਜ ਹੈਗੀ ਹੈ ਇੰਗਲਿਸ਼, ਠੀਕ ਹੈ ਜੀ। ਚਲੋ, ਕਹਿੰਦੇ ਜੀ G I tag, G I tag ਦਾ ਮਤਲਬ ਹੁੰਦਾ ਜੀਓਗ੍ਰਾਫੀਕਲ ਇੰਡੀਕੇਟ, ਮਤਲਬ ਕਿਸੇ ਸਟੇਟ ਦੀ ਕੋਈ ਚੀਜ਼ ਬਾਹਲੀ ਮਸ਼ਹੂਰ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਬਾਹਲੀ ਮਸ਼ਹੂਰ ਹੈ, ਪਟਿਆਲਾ ਪੈਗ ਕਹਿੰਦੇ ਨੇ ਆਪਣਾ ਬਾਹਲਾ ਮਸ਼ਹੂਰ ਹੈਗਾ, ਆਪਣੀ ਫੁਲਕਾਰੀ ਬਾਹਲੀ ਮਸ਼ਹੂਰ ਹੈ। ਉਵੇਂ ਜਿਵੇਂ ਹੀ ਕਹਿੰਦੇ ਜੀ ਇੱਕ ਸਾੜੀ ਹੈ, ਕਿਹੜੀ ਸਾੜੀ? ਗਰਚੋਲਾ, ਠੀਕ ਹੈ ਜੀ। ਸਾੜੀ ਗਰਚੋਲਾ ਸਭ ਤੋਂ ਜ਼ਿਆਦਾ ਮਸ਼ਹੂਰ ਆ। ਕਹਿੰਦੇ ਇਹ ਕਿਹੜੀ ਸਟੇਟ ਦੀ ਹੈ ਜਿਹਨੂੰ ਜੀ I tag ਦੇ ਦਿੱਤਾ ਕਿ ਭਾਈ ਇੱਕ ਇਹਨਾਂ ਦਾ ਸੱਭਿਆਚਾਰ ਦਾ ਹਿੱਸਾ ਇਹ? ਤਾਂ ਇਹ ਭਾਈ ਦਿੱਤਾ ਗਿਆ ਗੁਜਰਾਤ ਨੂੰ, ਗੁਜਰਾਤ ਨੂੰ। ਇੱਕ ਤੁਹਾਨੂੰ ਦੱਸਦਾ, ਕਰੰਟ ਅਫੇਅਰਾਂ ਦੇ ਵਿੱਚ ਜੇਕਰ ਤੁਹਾਨੂੰ ਕੋਈ ਜੀ ਨਾਲ ਰਿਲੇਟਡ ਕੋਈ ਵੀ ਸਕੀਮ ਪੁੱਛਦੇ ਆ, ਜੀ ਸੇਫ, ਜੀ ਫਲਾਨਾ, ਇਹ ਸਾਰੀਆਂ ਜੀ ਦਾ ਮਤਲਬ ਗੁਜਰਾਤ ਦੇ ਵਿੱਚ ਹੈਗੀਆਂ। ਇਹ ਦੋ ਤਿੰਨ ਕਰੰਟ ਅਫੇਅਰਾਂ ਦੇ ਵਿੱਚ ਪ੍ਰਸ਼ਨ ਹੈਗੇ ਜਿੱਦਾਂ ਆਪਣੇ ਕੋਲ ਜੀ ਲਿਖੀ ਹੋਈ ਹੈ, ਉਹ ਕਰੰਟ ਅਫੇਅਰ ਦੇ ਪ੍ਰਸ਼ਨ ਹੋਣਗੇ ਦੋ ਹਜ਼ਾਰ ਪੱਚੀ ਦੇ, ਉਹ ਗੁਜਰਾਤ ਆਨਸਰ ਲਾ ਕੇ ਆਏ ਉਹਦਾ ਤੁਸੀਂ, ਠੀਕ ਹੈ ਜੀ। ਤੇ ਸਭ ਤੋਂ ਵੱਡੀ ਸਟੇਟ ਜਿਹੜੀ ਆਪਣੀ ਉਹ ਇੰਡੀਆ ਦੀ, ਉਹ ਰਾਜਸਥਾਨ ਹੈਗੀ ਤੇ ਆਪਣਾ ਗਵਾਂਢੀ ਰਾਜ ਹਰਿਆਣਾ ਗਾ, ਠੀਕ ਹੈ ਜੀ। ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜੰਗਲ ਹੈ। ਸਤਵੰਜਵੀਂ ਟਾਈਗਰ ਰਿਜ਼ਰਵ ਦੁਰਗਾਵਤੀ, ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ ਜੀ, ਰਤਨਾਪਲੀ ਸੌਰੀ, ਉਹਨੂੰ ਸਤਵੰਜਵਾਂ ਆਪਣਾ national tiger national tiger reserve ਘੋਸ਼ਿਤ ਕੀਤਾ ਗਿਆ ਹੈਗਾ। ਓਕੇ ਜੀ, ਚਲੋ ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ। ਕਹਿੰਦੇ ਸੋਲ੍ਹਵਾਂ ਯੂਨਾਈਟਿਡ ਨੈਸ਼ਨਲ ਕਾਨਫਰੰਸ, ਠੀਕ ਹੈ ਜੀ, ਔਨ ਡਿਜ਼ਰਟੀਫਿਕੇਸ਼ਨ। ਇਹਨੂੰ ਆਪਾਂ ਪੇਪਰ ਦੇ ਵਿੱਚ ਤੁਹਾਨੂੰ ਇਕੱਲਾ ਇਹੀ ਨਹੀਂ ਲਿਖਿਆ ਹੋਊਗਾ, ਪੇਪਰ ਦੇ ਵਿੱਚ ਤੁਹਾਨੂੰ ਨਾਲ ਇੱਥੇ ਐਂ ਵੀ ਲਿਖਿਆ ਦੇ ਸਕਦੇ ਆ, U N C C D COP ਸੋਲਾਂ, ਇਸ ਤਰ੍ਹਾਂ ਵੀ ਲਿਖਿਆ ਆ ਸਕਦਾ ਗਾ, ਠੀਕ ਹੈ ਜੀ। ਕੋਪ ਸੋਲਾਂ ਤਾਂ ਇਸ ਦੀ ਗੱਲ ਹੀ ਕਰ ਰਿਹਾ ਸਮਝ ਲਓ ਤੁਸੀਂ, ਠੀਕ ਹੈ ਜੀ। ਇਹਦਾ ਸੋਲ੍ਹਵਾਂ ਸੰਮੇਲਨ ਹੋਇਆ ਦੋ ਹਜ਼ਾਰ ਚੌਵੀ ਦੇ ਵਿੱਚ, ਠੀਕ ਹੈ ਜੀ। ਇਹ ਕਿੱਥੇ ਹੋਇਆ ਜੀ? ਇਹ ਹੋਇਆਗਾ ਰਿਆਦ ਦੇ ਵਿੱਚ। ਰਿਆਦ ਕਿਹੜੇ ਦੇ ਵਿੱਚ ਆ ਜਾਂਦਾ? ਯੂ ਏ ਈ ਦੇ ਵਿੱਚ ਆ ਜਾਂਦਾ, ਅਰਬ ਅਮੀਰੇਤ, ਠੀਕ ਹੈ ਜੀ, ਯੂਨੀਅਨ ਅਰਬ ਅਮੀਰੇਤ, ਠੀਕ ਹੈ ਜੀ। ਇਹ ਇਹ 'ਚ ਆ ਜਾਂਦਾ ਆਪਣਾ, ਇਹ ਗੱਲ ਯਾਦ ਰੱਖਣੀ ਹੈ। ਤੁਸੀਂ ਦੱਸੋ ਯੂਨਾਈਟਿਡ ਅਰਬ ਅਮੀਰੇਤ ਹੈ ਕਿ ਯੂਨੀਅਨ ਅਰਬ ਅਮੀਰਾਤ ਹੈ, ਤੁਸੀਂ ਦੱਸੋ ਮੈਨੂੰ ਕਮੈਂਟਾਂ ਦੇ ਵਿੱਚ। ਇਸ ਤੋਂ ਬਾਅਦ ਅਗਲੇ ਤੇ ਕਹਿੰਦੇ ਜੀ ਹਰੀਮਾਊ, ਹਰੀਮਾਊ ਜਿਹੜੀ ਸ਼ਕਤੀ ਹੈ, ਇੱਕ ਐਕਸਰਸਾਈਜ਼ ਹੈਗੀ ਰਾਜੇ, ਬਾਈਲੈਟਰਲ ਐਕਸਰਸਾਈਜ਼ ਹੈ, ਦੋ ਸਾਲਾਂ ਬਾਅਦ ਹੁੰਦੀ ਹੈ, ਠੀਕ ਹੈ ਜੀ। ਕਿਹੜੇ ਕਿਹੜੇ ਦੇਸ਼ ਦੇ ਵਿਚਕਾਰ ਹੁੰਦੀ ਹੈ ਰਾਜੇ ਹਰੀਮਾਊ? ਤੁਹਾਨੂੰ ਪਤਾ ਪੁੱਛ ਰਹੇ ਆ ਤਾਂ ਇੰਡੀਆ ਦੇ ਨਾਲ ਤਾਂ ਹੁੰਦੀ ਹੁੰਦੀ ਹੋਊਗੀ, ਤਾਂ ਹੋਰ ਕਿਹੜਾ ਦੇਸ਼ ਹੈ ਇੰਡੀਆ ਦੇ ਨਾਲ? ਇੰਡੀਆ ਨੇ ਲਿਖਿਆ ਹੋਇਆ ਸੌਰੀ, ਕਿਹੜਾ? ਤਾਂ ਇਹਦੇ ਵਿੱਚ ਤੁਸੀਂ ਐਮ ਏ ਮਿਲ ਮਿਲ ਰਿਹਾ ਤੁਹਾਨੂੰ, ਐਮ ਏ, ਐਮ ਏ ਇਹਨਾਂ ਦੇ ਵਿੱਚੋਂ ਕਿਹਦੇ 'ਚ ਪਿਆ ਜੀ? ਆ ਪਿਆ ਬੀ ਨੰਬਰ ਆਪਸ਼ਨ ਦੇ ਵਿੱਚ। ਤਾਂ ਇਹ ਐਕਸਰਸਾਈਜ਼ ਆਪਾਂ ਮਲੇਸ਼ੀਆ ਦੇ ਨਾਲ ਕਰਦੇ ਹਾਂ ਰਾਜੇ। ਕਿਹਨਾਂ ਕਰਦੇ ਹਾਂ ਜੀ ਆਪਾਂ? ਮਲੇਸ਼ੀਆ ਦੇ ਨਾਲ ਐਕਸਰਸਾਈਜ਼ ਕੀਤੀ ਜਾਂਦੀ ਹੈ, ਇਹ ਗੱਲ ਯਾਦ ਰੱਖਣੀ ਹੈ ਤੁਸੀਂ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਦਾ ਨੈਸ਼ਨਲ ਟਾਈਗਰ ਕੰਜ਼ਰਵੇਸ਼ਨ ਅਥਾਰਟੀ ਨੇ ਅਪਰੂਵ ਕੀਤਾ ਗਾ, ਠੀਕ ਹੈ ਜੀ। National tiger tiger conservation authority ਨੇ ਕਿਸ ਰਾਜ ਵਿੱਚ ਮਾਧਵ ਨੈਸ਼ਨਲ ਪਾਰਕ ਨੂੰ ਟਾਈਗਰ ਰਿਜ਼ਰਵ ਵਜੋਂ ਘੋਸ਼ਿਤ ਕਰਨ ਨੂੰ ਮਨਜ਼ੂਰੀ ਦੇ ਦਿੱਤੀ? ਮੈਂ ਤੁਹਾਨੂੰ ਹੁਣੀ ਦੱਸ ਕੇ ਗਿਆ ਗਾ ਕਿ ਮਾਧਵ ਕਿੱਥੇ ਹੈ ਜੀ, ਕਿੱਥੇ ਹੈ ਮਾਧਵ? ਮੱਧ ਪ੍ਰਦੇਸ਼ ਦੇ ਵਿੱਚ। ਕਰਵਾ ਕੇ ਤਾਂ ਗਿਆ ਤੁਹਾਨੂੰ ਮੈਂ ਪਹਿਲੇ, ਠੀਕ ਹੈ ਜੀ, ਹੁਣੀ ਕਰਵਾ ਕੇ ਗਿਆ ਗਾ ਮੱਧ ਪ੍ਰਦੇਸ਼ ਦੇ ਵਿੱਚ, ਦੁਬਾਰੇ ਪ੍ਰਸ਼ਨ ਆਪਣੇ ਕੋਲੇ ਆ ਗਿਆ ਰਿਪੀਟ ਹੋ ਕੇ। ਓਕੇ ਜੀ, ਤੇ ਹਰੀਮਾਊ ਵੀ ਤੁਹਾਨੂੰ ਮੈਂ ਦੱਸਤਾ ਸੀਗਾ ਤੇ ਇਹ ਵੀ ਹਾਂ ਠੀਕ ਹੈ।
ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ। ਕਹਿੰਦੇ ਜੀ top destination for heritage tourism of India, UNESCO ਨੇ ਭਾਰਤ ਦੇ ਕਿਹੜੇ ਰਾਜ ਨੂੰ ਵਿਰਾਸਤੀ ਸੈਰ ਸਪਾਟੇ ਲਈ ਸਭ ਤੋਂ ਵਧੀਆ ਸਥਾਨ ਘੋਸ਼ਿਤ ਕੀਤਾ ਗਾ? ਇਹ ਕੀਤਾ ਜੀ ਵੈਸਟ ਬੰਗਾਲ ਨੂੰ। ਇੱਕ ਅਪਰਾਜਿਤਾ ਬਿੱਲ, ਅਪਰਾਜਿਤਾ ਬਿੱਲ ਇਹ ਕਿਹਨੇ ਪਾਸ ਕੀਤਾ ਸੀਗਾ? ਰੇਪ ਰੇਪ ਹੋਇਆ ਸੀ ਜਦੋਂ ਬੰਗਲਾਦੇਸ਼ ਦੇ ਇੱਥੇ ਵੈਸਟ ਬੰਗਾਲ ਦੇ ਵਿੱਚ, ਬੰਗਲਾਦੇਸ਼ ਨਹੀਂ ਪੱਛਮੀ ਬੰਗਾਲ ਦੇ ਵਿੱਚ, ਉਦੋਂ ਇਹ ਵੈਸਟ ਬੰਗਾਲ ਨੇ ਹੀ ਬਿੱਲ ਲਾਗੂ ਕੀਤਾ ਸੀਗਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਪੁੱਛਿਆ ਜਾਊਗਾ ਪੇਪਰ ਦੇ ਵਿੱਚ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਛੱਬੀਵਾਂ ਗਵਰਨਰ ਕੌਣ ਬਣ ਗਿਆ ਜੀ ਆਪਣਾ ਆਰ ਬੀ ਆਈ ਦਾ? ਛੱਬੀਵਾਂ ਗਵਰਨਰ ਕੌਣ ਬਣ ਗਿਆ ਆਪਣਾ ਆਰ ਬੀ ਆਈ ਦਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਠੀਕ ਹੈ ਜੀ, ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੈ ਰਾਜੇ, ਦੱਸੋ ਜੀ ਕੌਣ ਬਣ ਗਿਆ ਛੱਬੀਵਾਂ? ਇਹ ਬਣ ਗਿਆ ਜੀ ਆਪਣਾ ਸੰਜੇ ਮਲਹੋਤਰਾ। ਠੀਕ ਹੈ ਜੀ, ਸੰਜੀਵ ਖੰਨਾ ਬਣਿਆ ਗਾ ਸੀ ਜੀ ਆਈ, ਦੋਨਾਂ ਦੇ ਨਾਮ ਇਕੱਠੇ ਮਿਕਸ ਨਾ ਕਰ ਦਿਓ। ਇਹ ਹੈਗਾ ਸੰਜੇ ਮਲਹੋਤਰਾ। ਇਹ ਹੈਗਾ ਜੀ ਆਪਣਾ ਚੌ ਪੱਚੀਵੇਂ ਛੱਬੀਵੇਂ ਨੰਬਰ ਦਾ। ਆਪਾਂ ਤੋਂ ਪੁੱਛਣਗੇ ਉੱਥੇ ਕਿ ਪੱਚੀਵੇਂ ਨੰਬਰ ਦਾ ਕੌਣ ਸੀਗਾ, ਐਂ ਨਹੀਂ ਪੁੱਛਣਾ ਉਹਨਾਂ ਨੇ ਕਿ ਪਿਛਲਾ ਕੌਣ ਸੀ, ਪੁੱਛਣਗੇ ਪੱਚੀਵੇਂ ਨੰਬਰ ਦਾ ਕੌਣ ਹੈ ਜਾਂ ਪੁੱਛਣਗੇ ਛੱਬੀਵੇਂ ਨੰਬਰ ਦਾ ਕੌਣ ਹੈ, ਤਾਂ ਤੁਸੀਂ ਯਾਦ ਕਰ ਲਿਓ ਇਹ। ਠੀਕ ਹੈ ਜੀ, ਤਾਂ ਯਾਦ ਕਰ ਲਿਓ ਇਹ। ਅਤੇ ਬਾਕੀ ਰਾਜੇ ਜਿਹੜਾ ਛੱਤੀਵੇਂ ਨੰਬਰ ਦਾ, ਇਹਨਾਂ ਆਪਾਂ ਗੱਲ ਕਰ ਲਈਏ। ਸਭ ਤੋਂ ਪਹਿਲਾਂ ਜਿਹੜਾ ਆਰ ਬੀ ਆਈ ਸੀ ਆਪਣੀ ਆਰ ਬੀ ਆਈ ਦਾ ਸਭ ਤੋਂ ਪਹਿਲਾਂ ਕਿਹੜਾ ਸੀਗਾ ਗਵਰਨਰ ਜਨਰਲ? ਠੀਕ ਹੈ, ਜਿਹੜਾ ਇੰਡੀਅਨ ਸੀਗਾ, ਜਿਹੜਾ ਕਿ ਇੰਡੀਅਨ ਸੀਗਾ ਉਹ ਹੈਗਾ ਸੀ ਸੀ ਡੀ ਦੇਸ਼ਮੁਖ। ਠੀਕ ਹੈ ਜੀ, ਪੱਚੀਵੇਂ ਨੰਬਰ ਦਾ ਤੁਹਾਨੂੰ ਦੱਸਤਾ। ਹੈੱਡਕੁਆਟਰ ਕਿੱਥੇ ਆਰ ਬੀ ਆਈ ਦਾ? ਮੁੰਬਈ ਦੇ ਵਿੱਚ। ਅਤੇ ਫਸਟ ਗਵਰਨਰ ਕਿਹੜਾ ਸੀਗਾ ਜੀ ਇਹਦਾ? ਔਸਬੋਰਨੇ ਸਮਿਥ। ਠੀਕ ਹੈ ਜੀ, ਇਹ ਸੀਗਾ। ਇਹ ਦੋ ਚੀਜ਼ਾਂ ਯਾਦ ਕਰਨੀਆਂ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਚੀਜ਼ਾਂ ਨੇ, ਜਿਹਨੂੰ ਬਿਲਕੁਲ ਵੀ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਇਸ ਤੋਂ ਬਾਅਦ ਕਹਿੰਦੇ ਜੀ ਵਰਲਡ ਚੈਸ ਚੈਂਪੀਅਨਸ਼ਿਪ ਜਿਹੜੀ ਹੋਈ ਉਹਦੇ ਵਿੱਚ ਯੰਗੈਸਟ ਪਲੇਅਰ ਕਿਹੜਾ ਮੰਨਿਆ ਗਿਆ ਹੈਗਾ, ਕਿਹੜਾ ਬਣਿਆ ਹੈਗਾ? ਇਹ ਬਣਿਆ ਜੀ ਡੀ ਜੋਗੇਸ਼। ਕਿੱਥੋਂ ਦਾ ਜੀ ਇਹ? ਤਾਮਿਲਨਾਡੂ ਦਾ। ਡਾਇਰੈਕਟ ਪ੍ਰਸ਼ਨ ਐ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈਗਾ। ਠੀਕ ਹੈ ਜੀ, ਚਲੋ ਕਹਿੰਦੇ ਜੀ Indira Gandhi Prize for Peace Disarmament and Development of the year ਦੋ ਹਜ਼ਾਰ ਚੌਵੀ ਵਾਸਤੇ ਕਿਹਨੂੰ ਇਹਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ? ਮਾਈਕਲ, ਠੀਕ ਹੈ ਜੀ, ਸੌਰੀ ਸੌਰੀ ਮਾਈਕਲ ਨਹੀਂ, ਮਿਸ਼ੇਲ ਬੈਚੇਲੈਟ ਨੂੰ ਕਰਿਆ ਗਿਆ ਹੈਗਾ। ਠੀਕ ਹੈ ਜੀ, ਮਿਸ਼ੇਲ ਬੈਚੇਲੈਟ ਨੂੰ ਕੀਤਾ ਗਿਆ ਹੈਗਾ। ਏ ਨੰਬਰ ਆਪਸ਼ਨ ਹੈਗਾ। ਠੀਕ ਹੈ, ਜਿਹੜੇ ਪ੍ਰਸ਼ਨ ਸੌਖੇ ਹੋਣਗੇ ਉਹ ਮੈਂ ਤੁਹਾਨੂੰ ਡਾਇਰੈਕਟ ਵਨ ਲਾਈਨਰ 'ਚ ਕਰਵਾ ਕੇ ਜਾਊਂਗਾ। ਹਿਊਮਨ ਰਾਈਟ ਡੇ ਕਦੋਂ ਮਨਾਇਆ ਜਾਂਦਾ ਜੀ? ਹਿਊਮਨ ਰਾਈਟ ਡੇ ਮਨਾਇਆ ਜਾਂਦਾ ਦਸ ਦਸੰਬਰ ਨੂੰ। ਠੀਕ ਹੈ ਜੀ, ਥੀਮ ਜ਼ਰੂਰ ਯਾਦ ਕਰਨੇ ਆਪਾਂ ਇਹਦੇ। ਦੋ ਹਜ਼ਾਰ ਚੌਵੀ ਦਾ ਥੀਮ ਹੈਗਾ Our Right Our Future Right Now। ਠੀਕ ਹੈ ਜੀ, ਅਤੇ ਇਹ ਦੋ ਹਜ਼ਾਰ ਚੌਵੀ ਦਾ ਥੀਮ ਹੈ। ਅਤੇ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਜਿਹੜਾ ਹੈਗਾ ਗਾ ਉਹ ਤੁਸੀਂ ਸਾਰੇ ਬੱਚਿਆਂ ਨੇ ਕਰ ਲੈਣਾ ਗਾ। ਬੀ ਟੀ ਏ ਕਿਹਨੇ ਜਿੱਤਿਆ ਜੀ ਦੋ ਹਜ਼ਾਰ ਚੌਵੀ ਦਾ? ਵੂਮੈਨ ਟੈਨਿਸ ਐਸੋਸੀਏਸ਼ਨ the player of the year ਦੋ ਹਜ਼ਾਰ ਚੌਵੀ ਦਾ ਟਾਈਟਲ ਕਿਹਨੇ ਜਿੱਤਿਆ ਜੀ? ਇਹ ਜਿੱਤਿਆ ਆਪਣੀ ਅਰਿਆਨਾ ਸਬਾਲੇਂਕਾ ਨੇ। ਠੀਕ ਹੈ ਜੀ, ਇਹਦੇ ਨਾਲ ਅੱਜ ਆਪਣੀ ਇਹ ਵੀਡੀਓ ਸਮਾਪਤ ਹੁੰਦੀ ਹੈ। ਵੀਹ ਮੈਂ ਤਾਂ ਕਰਵਾ ਰਿਹਾ ਡੇਲੀ ਵੀਹ, ਤੁਹਾਨੂੰ ਮੈਨੂੰ ਇੰਨਾ ਪਤਾ ਗਾ ਪੂਰੀ ਚੰਗੀ ਤਰ੍ਹਾਂ ਤੁਹਾਡੇ ਯਾਦ ਹੋ ਗਏ ਹੋਣਗੇ ਪੂਰੀ ਚੰਗੀ ਤਰ੍ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਜਦੋਂ ਇਹਦਾ ਸੌ ਹੋ ਗਿਆ, ਤੁਹਾਨੂੰ ਮੈਂ ਇੱਕ ਟੈਸਟ ਵੀ ਪਾਉਂਗਾ ਕਰੰਟ ਅਫੇਅਰਾਂ ਦਾ। ਇਹਦੇ ਵਿੱਚੋਂ ਦੇਖੋ ਦੋ ਹਜ਼ਾਰ ਪੱਚੀ ਦੇ ਕਿੰਨੇ ਕੁ ਕਰੰਟ ਅਫੇਅਰ ਪੁੱਛ ਲੈਣਗੇ, ਦੋ ਪੁੱਛ ਲੈਣਗੇ, ਤਿੰਨ ਪੁੱਛਣਗੇ, ਚਾਰ ਪੁੱਛ ਲੈਣਗੇ। ਸਭ ਤੋਂ ਜ਼ਿਆਦਾ ਦੋ ਹਜ਼ਾਰ ਚੌਵੀ ਤੇ ਤੇਈ ਦੇ ਵਿੱਚੋਂ ਮੰਨਦੇ ਆ, ਤੇ ਉਹ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਇਹ 'ਚੋਂ ਤੁਹਾਨੂੰ ਸਤਾਰਾਂ ਤੋਂ ਅਠਾਰਾਂ ਨੰਬਰ ਆਰਾਮ ਨਾਲ ਤੁਹਾਡੇ ਮੈਂ ਕਵਰ ਕਰਵਾ ਦੂੰਗਾ। ਠੀਕ ਹੈ ਜੀ, ਬਸ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਤੁਸੀਂ ਸ਼ੇਅਰ ਕਰੋਗੇ, ਉਨਾ ਵਧੀਆ ਤੁਹਾਡੇ ਵਾਸਤੇ ਮੈਂ ਕੰਟੈਂਟ ਲੈ ਕੇ ਆਊਂਗਾ। ਧੰਨਵਾਦ।